ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੁਖਰੀਤ ਸੰਧੂ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਹੀ ਆਪਣੀ ਗੱਚਕ ਤੇ ਮਰੂੰਡਾ, ਜਿਹਨੂੰ ਆਪਾਂ ਲੋਕ ਹੁਣ ਲੋਹੜੀ ਦੇ ਉੱਤੇ ਸਾਰਿਆਂ ਨੇ ਆਪਣੇ ਘਰਾਂ ਵਿੱਚ ਲੈ ਕੇ ਆਉਣਾ ਆ। ਤੇ ਤੁਸੀਂ ਹੁਣ ਇਸ ਚੀਜ਼ ਨੂੰ ਆਪਣੇ ਘਰੇ ਹੀ ਹੈਲਦੀ ਤਰੀਕੇ ਨਾਲ ਬਣਾਓ ਤੇ ਬੱਚਿਆਂ ਨੂੰ ਖਵਾਓ। ਤੇ ਚਲੋ ਰੈਸਪੀ ਸਟਾਰਟ ਕਰੀਏ। ਆਪਾਂ ਲੈਣਾ ਆ, ਪਹਿਲਾਂ ਗੱਚਕ ਬਣਾਵਾਂਗੇ, ਉਹਦੇ ਲਈ ਲੈਣਾ ਇੱਕ ਕੌਲੀ ਗੁੜ ਤੇ ਇੱਕ ਹੀ ਕੌਲੀ ਆਪਣੀ ਮੂੰਗਫਲੀ। ਇਹ ਕੱਚੀ ਮੂੰਗਫਲੀ ਹੈ, ਇਹ ਤੁਹਾਨੂੰ ਮਾਰਕੀਟ 'ਚੋਂ ਕਿਸੇ ਵੀ ਕਰਿਆਨੇ ਦੇ ਸਟੋਰ ਤੋਂ ਮਿਲ ਜੂਗੀ। ਜਿਹੜੀ ਕੌਲੀ ਨਾਲ ਤੁਸੀਂ ਨਾਪਿਆ ਹੈ ਨਾ ਗੁੜ, ਉਸੇ ਕੌਲੀ ਨਾਲ ਆਪਣੀ ਮੂੰਗਫਲੀ ਨਾਪਣੀ ਆ। ਹੁਣ ਆਪਾਂ ਗੈਸ 'ਤੇ ਰੱਖਾਂਗੇ ਕੜਾਈ। ਕੜਾਈ ਜਦੋਂ ਸਾਡੀ ਗਰਮ ਹੋ ਜਾਵੇ, ਉਹਨੂੰ ਸਾਫ਼ ਕਰ ਲਿਆ ਜੇ ਤੇ ਉਹਦੇ ਵਿੱਚ ਪਾ ਦਿਆ ਜੇ ਮੂੰਗਫਲੀ। ਗੈਸ ਦਾ ਫਲੇਮ ਕਰ ਦਿਆ ਜੇ ਮੀਡੀਅਮ ਤੇ, ਤੇ ਮੀਡੀਅਮ ਫਲੇਮ ਤੇ ਇਹਨੂੰ ਰੋਸਟ ਕਰਨਾ ਹੈ ਜਦ ਤੱਕ ਕਿ ਇਹ ਪੱਕ ਨਹੀਂ ਜਾਂਦੀ। ਬਹੁਤ ਜ਼ਿਆਦਾ ਟਾਈਮ ਨਹੀਂ ਲੈਂਦੀ, 5 ਤੋਂ 6 ਮਿੰਟ ਲੈਂਦੀ ਆ। ਬਸ ਗੈਸ ਦਾ ਫਲੇਮ ਮੀਡੀਅਮ ਹੀ ਰੱਖਿਓ, ਹਾਈ ਨਾ ਕਰਿਓ। ਹਾਈ ਕਰਨ ਨਾਲ ਮੂੰਗਫਲੀ ਸੜ ਜੂਗੀ ਤੇ ਉਹਦਾ ਟੇਸਟ ਜਿਹੜਾ ਹੈ ਖਰਾਬ ਹੋ ਜਾਊਗਾ। ਹੁਣ ਆਪਣੀ ਮੂੰਗਫਲੀ ਗਈ ਹੈ ਪੱਕ ਤੇ ਆਪਾਂ ਇੱਕ ਕੱਪੜੇ ਦੇ ਉੱਤੇ ਇਹਨੂੰ ਲਾਹ ਲਾਂਗੇ। ਹੁਣ ਕੱਪੜੇ ਨੂੰ ਫੋਲਡ ਕਰਾਂਗੇ ਇੱਦਾਂ ਹਲਕੇ ਹਲਕੇ ਹੱਥਾਂ ਨਾਲ ਮਲਦੇ ਮਲਦੇ ਜਿੰਨੇ ਇਹਦੇ ਛਿਲਕੇ ਆ ਨਾ ਆਪਾਂ ਲਾਹ ਲੈਣੇ ਆ। ਛਿਲਕੇ ਲਾਹੁਣੇ ਜ਼ਰੂਰੀ ਆ, ਕਿਉਂਕਿ ਗੱਚਕ ਦੇ ਵਿੱਚ ਅਗਰ ਛਿਲਕੇ ਹੋਣਗੇ ਤੇ ਗੱਚਕ ਖਾਣ ਦੇ ਵਿੱਚ ਸਾਨੂੰ ਸਵਾਦ ਨਹੀਂ ਲੱਗਣੀ। ਬਸ ਆਹ ਚੀਜ਼, ਆਹ ਸਟੈਪ ਤੁਸੀਂ ਚੰਗੀ ਤਰ੍ਹਾਂ ਕਰ ਲਿਆ ਜੀ। ਹੁਣ ਮੈਂ ਇਹਨੂੰ ਛਾਣ ਕੇ ਛੱਟ ਲਿਆ ਆ, ਛੱਟ ਕੇ ਵਾਪਸ ਤੋਂ ਉਸੇ ਕੱਪੜੇ ਵਿੱਚ ਰੱਖਿਆ ਹੈ। ਤੇ ਮੈਂ ਹਲਕਾ ਜਿਹਾ ਮੇਰਾ ਜਿਹੜਾ ਬੇਕਿੰਗ ਵਾਲਾ ਵੇਲਣਾ ਹੈ ਨਾ, ਮੈਂ ਉਹ ਲਿਆ ਆ। ਅਗਰ ਤੁਸੀਂ ਲੱਕੜੀ ਵਾਲਾ ਵੇਲਣਾ ਲਓ ਤੇ ਬਿਲਕੁਲ ਹਲਕਾ ਹਲਕਾ ਮਾਰਿਆ ਜੇ, ਤਾਂ ਕਿ ਜਿਹੜੇ ਸਾਡੇ ਦਾਣੇ ਆ ਨਾ ਉਹ ਦੋ ਦੋ ਹੋ ਜਾਣ, ਮਤਲਬ ਟੁੱਟ ਜਾਣ। ਹੁਣ ਵੇਖੋ, ਦਾਣੇ ਆਪਣੇ ਗਏ ਆ ਟੁੱਟ ਤੇ ਆਪਾਂ ਇਹਨਾਂ ਨੂੰ ਵਾਪਸ ਇੱਕ ਥਾਲੀ ਵਿੱਚ ਪਾ ਲੈਂਦੇ ਆ। ਬਸ ਇਸ ਤੋਂ ਜ਼ਿਆਦਾ ਜ਼ੋਰ ਦੀ ਨਹੀਂ ਮਾਰਨਾ, ਨਹੀਂ ਤੇ ਬਿਲਕੁਲ ਚੂਰਾ ਬਣ ਜਾਏਗਾ ਇਹਨਾਂ ਦਾ। ਵਾਪਸ ਤੋਂ ਰੱਖਾਂਗੇ ਗੈਸ ਦੇ ਉੱਤੇ ਕੜਾਈ ਤੇ ਜਦੋਂ ਕੜਾਈ ਆਪਣੀ ਗਰਮ ਹੋ ਜੂਗੀ ਨਾ, ਹਲਕੀ ਜਿਹੀ ਆਪਾਂ ਨੂੰ ਸੇਕ ਆਉਣ ਲੱਗ ਜੂਗਾ, ਤੇ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਗੁੜ ਵਾਲੀ ਕੌਲੀ। ਗੁੜ ਪਾ ਕੇ ਹੁਣ ਗੈਸ ਨੂੰ ਕਰ ਦਾਂਗੇ ਬਿਲਕੁਲ ਲੋ ਤੇ। ਲੋ ਤੇ ਇਹਨੂੰ ਆਪਾਂ ਪਕਾਵਾਂਗੇ, ਕਿਉਂਕਿ ਜਦੋਂ ਆਪਾਂ ਜਲਦੀ ਜਲਦੀ ਕਰਦੇ ਨਾ, ਤੇਜ਼ ਤੇਜ਼ ਜਿਹਾ ਕੰਮ, ਤੇ ਫਿਰ ਆਪਣਾ ਗੁੜ ਜਿਹੜਾ ਆ ਉਹ ਸੜ ਜਾਂਦਾ ਆ। ਜਦੋਂ ਆਪਣਾ ਗੁੜ ਮੈਲਟ ਹੋਣ ਲੱਗ ਜਾਵੇ ਨਾ, ਇਹਦੇ ਵਿੱਚ ਪਾ ਦਿਆ ਜੀ ਅੱਧਾ ਚਮਚਾ ਦੇਸੀ ਘਿਓ ਦਾ। ਸਿਰਫ ਦੇਸੀ ਘਿਓ ਹੀ ਪਾਉਣਾ ਆ, ਕੋਈ ਹੋਰ ਘਿਓ ਨਾ ਪਾਇਆ ਜੀ। ਤੇ ਹੁਣ ਜਦੋਂ ਘਿਓ ਆਪਣਾ ਚੰਗੀ ਤਰ੍ਹਾਂ ਮੈਲਟ ਹੋ ਜਾਊਗਾ, ਫਿਰ ਮੈਂ ਇਹਨੂੰ ਤੁਹਾਨੂੰ ਦੱਸੂਗੀ। ਆਪਣੀ ਨਾ ਪਹਿਲਾਂ ਤੋਂ ਹੀ ਇੱਕ ਕੌਲੀ ਤਿਆਰ ਕਰਕੇ ਰੱਖ ਲਿਆ ਜੀ ਪਾਣੀ ਪਾ ਕੇ। ਜਿੱਦਾਂ ਜਿੱਦਾਂ ਸਾਡਾ ਗੁੜ ਮੈਲਟ ਹੁੰਦਾ ਜਾਊਗਾ, ਇਹ ਇੱਕਦਮ ਗਾੜ੍ਹਾ ਹੁੰਦਾ ਜਾਂਦਾ ਆ। ਤੇ ਹੁਣ ਜਿਵੇਂ ਇਹਦੇ 'ਚ ਝੱਗ ਬਣਨ ਲੱਗ ਜਾਵੇ ਤੇ ਇਹਨੂੰ ਇੱਕ ਕੌਲੀ ਦੇ ਵਿੱਚ ਪਾ ਕੇ ਵੇਖਿਆ ਜੇ, ਜਦੋਂ ਇਹ ਕਰੈਕ ਹੋਣ ਲੱਗ ਜਾਵੇ, ਉਦੋਂ ਸਮਝੋ ਕਿ ਇਹ ਪੱਕ ਗਿਆ ਹੈ ਗੁੜ ਸਾਡਾ। ਹਾਲੇ ਹੋਇਆ ਨਹੀਂ, ਹਾਲੇ ਮੈਂ ਇਹਨੂੰ ਅੱਧੇ ਮਿੰਟ ਲਈ ਹੋਰ ਉੱਪਰ ਰੱਖੂੰਗੀ। ਗੈਸ ਦਾ ਫਲੇਮ ਮੈਂ ਬਿਲਕੁਲ ਲੋ ਤੇ ਕਰਤਾ ਹੈ। ਹੁਣ ਮੈਂ ਫਲੇਵਰ ਵਾਸਤੇ ਇਹਦੇ ਵਿੱਚ ਅੱਧਾ ਚਮਚਾ ਸੁੰਢ ਦਾ ਪਾਇਆ ਆ। ਤੁਸੀਂ ਚਾਹੋ ਤੇ ਇੱਥੇ ਇਲਾਇਚੀ ਵੀ ਪਾ ਸਕਦੇ ਹੋ। ਹੁਣ ਦੁਬਾਰਾ ਤੋਂ ਆਪਾਂ ਚੈੱਕ ਕਰਾਂਗੇ।
ਵੇਖੋ, ਗੁੜ ਆਪਣਾ ਬਿਲਕੁਲ ਤਿਆਰ ਹੋ ਗਿਆ, ਹੁਣ ਕਰੈਕ ਹੋਣ ਲੱਗ ਗਿਆ ਆ। ਹੁਣ ਮੈਂ ਫਟਾਫਟ ਕੀ ਕਰੂੰਗੀ, ਗੈਸ ਦਾ ਫਲੇਮ ਬਿਲਕੁਲ ਲੋ ਤੇ ਕਰ ਦੂੰਗੀ ਤੇ ਇਹਦੇ ਵਿੱਚ ਮੈਂ ਪਾਉਂਗੀ ਮੂੰਗਫਲੀ। ਮੂੰਗਫਲੀ ਪਾਉਣ ਤੋਂ ਬਾਅਦ ਆਪਾਂ ਫਟਾਫਟ ਕੜਛੀ ਮਾਰਨੀ ਆ, ਰੁਕਣਾ ਨਹੀਂ ਹੈਗਾ, ਕਿਉਂਕਿ ਜਿਹੜੀ ਗੁੜ ਆ ਨਾ ਉਹ ਜੰਮਣ ਲੱਗ ਜਾਂਦਾ ਆ। ਹਾਲੇ ਗੈਸ ਦਾ ਫਲੇਮ ਬੰਦ ਨਾ ਕਰਿਓ, ਬਿਲਕੁਲ ਲੋ ਤੇ ਕਰ ਦਿਓ। ਇਹਨੂੰ ਫਟਾਫਟ ਇੱਕ ਬੇਕਿੰਗ ਪੇਪਰ ਦੇ ਉੱਤੇ ਮੈਂ ਟਰਾਂਸਫਰ ਕਰ ਲਿਆ। ਤੁਸੀਂ ਚਾਹੋ ਤੇ ਕਿਸੇ, ਲੋ ਜੀ, ਮੇਰੀ ਤੇ ਕੜਛੀ ਵੀ ਟੁੱਟ ਗਈ ਸੀ ਇੱਥੇ ਇਹਨੂੰ ਜ਼ੋਰ ਲਾਉਣ ਲੱਗਿਆ। ਤੁਸੀਂ ਚਾਹੋ ਤੇ ਕਿਸੇ ਥਾਲੀ ਦੇ ਵਿੱਚ ਵੀ ਘਿਓ ਲਾ ਕੇ ਇਹਨੂੰ ਪਸਾਰ ਲਿਆ ਜੇ ਤੇ ਉਹਦੇ ਉੱਤੇ ਫਿਰ ਤੁਸੀਂ ਆਪਣਾ ਵੇਲਣਾ ਚਲਾ ਦਿਆ ਜੀ। ਮੈਂ ਬੇਕਿੰਗ ਪੇਪਰ ਲਿਆ ਆ। ਬੇਕਿੰਗ ਪੇਪਰ ਨਾਲ ਇਹ ਹੁੰਦਾ ਹੈ ਕਿ ਜਦੋਂ ਆਪਾਂ ਇਹਨੂੰ ਛਡਾਉਂਦੇ ਆ ਨਾ ਤੇ ਆਰਾਮ ਨਾਲ ਨਿਕਲ ਜਾਂਦਾ ਹੈ, ਸਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਪੈਂਦੀ। ਹੁਣ ਇਹਨੂੰ ਵੇਲਣੇ ਦੇ ਨਾਲ ਵੇਲਦੇ ਰਹਿਣਾ ਆ। ਜਿੰਨੀ ਥਿਕਨੈਸ ਤੁਹਾਨੂੰ ਚਾਹੀਦੀ ਹੈ, ਜਿੰਨਾ ਮੋਟਾ ਚਾਹੀਦਾ ਆ, ਉਸ ਹਿਸਾਬ ਨਾਲ ਤੁਸੀਂ ਰੱਖਿਆ ਜੇ। ਮੈਂ ਇਹਨੂੰ ਪਤਲਾ ਪਤਲਾ ਰੱਖਿਆ ਆ। ਹੁਣ ਮੈਂ ਲਿਆ ਆ ਚਾਕੂ ਤੇ ਗਰਮ ਗਰਮ ਦੇ ਵਿੱਚ ਹੀ ਆਪਾਂ ਚਾਕੂ ਦੇ ਨਾਲ ਇਹਨੂੰ ਕਟਿੰਗ ਕਰ ਲੈਣਾ ਆ, ਕਿਉਂਕਿ ਜੇ ਠੰਡਾ ਹੋ ਗਿਆ ਫਿਰ ਕੱਟਿਆ ਨਹੀਂ ਜਾਣਾ, ਫਿਰ ਇਹ ਸਬੂਤਾ ਹੀ ਆਪਾਂ ਨੂੰ ਤੋੜ ਤੋੜ ਕੇ ਖਾਣਾ ਪੈਣਾ ਆ। ਹੁਣ ਜਿਸ ਸ਼ੇਪ ਦੀ ਤੁਹਾਨੂੰ ਪਸੰਦ ਹੋਵੇ, ਟੇਢੀ ਮੇਢੀ, ਗੋਲ, ਚਕੋਰ, ਜਿੱਦਾਂ ਦੀ ਪਸੰਦ ਹੋਵੇ ਉਹੀ ਸ਼ੇਪ ਕਟਿੰਗ ਕਰ ਲਿਆ ਜੀ। ਮੈਂ ਸਕੁਐਰ ਦੇ ਵਿੱਚ ਕੱਟਿਆ। ਮੈਂ ਇਹਨੂੰ ਹੋਰ ਥੋੜ੍ਹਾ ਅਟਰੈਕਟਿਵ ਬਣਾਉਣ ਵਾਸਤੇ ਇਹਦੇ ਉੱਤੇ ਰੋਜ਼ ਪੈਟਲਸ ਪਾਈਆਂ ਆ, ਤਾਂ ਕਿ ਉਹਨਾਂ ਦੀ ਖੁਸ਼ਬੂ ਸੋਹਣੀ ਹੁੰਦੀ ਆ ਤੇ ਵੇਖਣ ਦੇ ਵਿੱਚ ਵੀ ਸੋਹਣੀ ਲੱਗਦੀ ਆ। ਫਿਰ ਮੈਂ ਵਾਪਸ ਤੋਂ ਉੱਪਰ ਵੇਲਣਾ ਚਲਾ ਦੂੰਗੀ। ਤੁਸੀਂ ਵੇਖ ਸਕਦੇ ਹੋ ਆਪਣੀ ਗੱਚਕ ਦੇ ਉੱਤੇ ਕਿੰਨੀ ਵਧੀਆ ਸ਼ਾਈਨ ਆ, ਲੱਗ ਰਿਹਾ ਨਾ ਬਿਲਕੁਲ ਮਾਰਕੀਟ ਤੋਂ ਆਪਾਂ ਲੈ ਕੇ ਆਏ ਆ। ਬਸ ਇੱਦਾਂ ਹੀ ਆਪਾਂ ਵੇਲਣਾ ਚਲਾ ਕੇ ਹੁਣ ਇਹਨੂੰ ਛੱਡ ਦਾਂਗੇ ਥੋੜ੍ਹੀ ਦੇਰ ਵਾਸਤੇ, 15 ਮਿੰਟ ਵਾਸਤੇ। 15 ਮਿੰਟ ਬਾਅਦ ਮੈਂ ਇਹਨੂੰ ਤੋੜੂੰਗੀ। ਵੇਖੋ, ਜਿੱਦਾਂ ਮੈਂ ਇਹਨੂੰ ਚੁੱਕਿਆ ਆਰਾਮ ਨਾਲ ਹੀ ਨਿਕਲ ਗਿਆ ਸੀ। ਫਿਰ ਮੈਂ ਤੋੜਦੀ ਗਈ ਤੇ ਆਰਾਮ ਨਾਲ ਟੁੱਟਦੀ ਗਈ। ਵਿੱਚ ਹੀ ਮੇਰਾ ਬੇਟਾ ਆ ਕੇ ਮੈਨੂੰ ਕਹਿੰਦਾ, ਸਾਨੂੰ ਦੇ ਦਿਓ ਫਟਾਫਟ, ਅਸੀਂ ਤੇ ਖਾਣੀ ਹੈ। ਫਿਰ ਇਹਨੂੰ ਆਪਾਂ ਇੱਕ ਵਾਪਸ ਤੋਂ ਪਲੇਟ 'ਚ ਰੱਖਾਂਗੇ। ਤੁਸੀਂ ਇਹਦੀ ਸ਼ਾਈਨਿੰਗ ਵੇਖ ਲਓ ਕਿੰਨੀ ਵਧੀਆ ਆ, ਮਾਰਕੀਟ ਤੋਂ ਵੀ ਵਧੀਆ। ਤੁਸੀਂ ਪਿਓਰ ਘਰ ਦੇ ਵਿੱਚ ਬਣਾਓ, ਮਾਰਕੀਟ ਦੇ ਵਿੱਚ ਤੇ ਆਪਾਂ ਨੂੰ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਹੱਥਾਂ ਨਾਲ ਬਣਾਈਆਂ ਹੁੰਦੀਆਂ ਆ। ਤੇ ਚਲੋ ਹੁਣ ਆਪਾਂ ਕਰਦੇ ਹਾਂ ਮਰੂੰਡੇ ਦੀ ਤਿਆਰੀ। ਮੈਂ ਲਿਆ ਇੱਕ ਕੋਲੀ ਗੁੜ ਤੇ ਤਿੰਨ ਕੋਲੀਆਂ ਆਪਣੇ ਫੁੱਲੇ। ਇਹਨਾਂ ਨੂੰ ਹਿੰਦੀ ਦੇ ਵਿੱਚ ਮੁਰਮੁਰਾ ਕਹਿੰਦੇ ਆ, ਪਰ ਆਪਾਂ ਇਹਨੂੰ ਮਰੂੰਡਾ ਕਹਿੰਦੇ ਆ। ਇੱਕ ਕੋਲੀ ਲੈਣੀ ਆ ਤੇ ਤਿੰਨ ਕੋਲੀਆਂ ਆਪਣੀਆਂ ਫੁੱਲਿਆਂ ਦੀਆਂ ਲੈਣੀਆਂ। ਹੁਣ ਕੜਾਹੀ ਨੂੰ ਆਪਾਂ ਗੈਸ 'ਤੇ ਰੱਖ ਦਾਂਗੇ ਤੇ ਇਹਨੂੰ ਲੋ ਟੂ ਮੀਡੀਅਮ ਫਲੇਮ ਦੇ ਉੱਤੇ ਰੋਸਟ ਕਰਾਂਗੇ ਜਦ ਤੱਕ ਕਿ ਇਹ ਕਰੈਕ ਨਾ ਹੋਣ ਲੱਗ ਜਾਵੇ। ਬਹੁਤ ਜ਼ਿਆਦਾ ਕਾਹਲੀ ਨਾ ਕਰਿਓ, ਨਹੀਂ ਤੇ ਜੇ ਤੇਜ਼ ਗੈਸ 'ਤੇ ਭੁੰਨੋਗੇ ਤੇ ਇਹਨਾਂ ਨੇ ਸੜ ਜਾਣਾ ਆ ਫੁੱਲਿਆਂ ਨੇ। ਵੇਖੋ, ਇਹ ਆਪਣੇ ਰੋਸਟ ਹੋ ਗਏ ਆ। ਹੁਣ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ। ਜਦੋਂ ਇਹ ਇੱਦਾਂ ਟੁੱਟਣ ਲੱਗ ਜਾਵੇ ਨਾ, ਸਮਝੋ ਆਪਣਾ ਫੁੱਲੇ ਤਿਆਰ ਆ। ਹੁਣ ਇਹਨੂੰ ਥਾਲੀ ਵਿੱਚ ਟਰਾਂਸਫਰ ਕਰ ਲਾਂਗੇ, ਠੰਡੇ ਕਰਨ ਵਾਸਤੇ ਰੱਖ ਦਾਂਗੇ। ਤੇ ਠੰਡੇ ਹੋਣਗੇ ਤਾਂ ਹੀ ਉਹਦੇ ਵਿੱਚ ਪਾਉਣੇ ਆ ਆਪਾਂ ਨੇ ਗੁੜ ਦੇ ਵਿੱਚ। ਹੁਣ ਵਾਪਸ ਤੋਂ ਕੜਾਹੀ ਨੂੰ ਉੱਤੇ ਗੈਸ 'ਤੇ ਰੱਖਾਂਗੇ, ਉਹਦੇ ਵਿੱਚ ਪਾਵਾਂਗੇ ਗੁੜ। ਗੁੜ ਜਿੱਦਾਂ ਹੀ ਸਾਡਾ ਮੈਲਟ ਹੋਣ ਲੱਗ ਜਾਵੇ, ਉਹਦੇ ਵਿੱਚ ਥੋੜ੍ਹਾ ਜਿਹਾ ਪਾ ਦਾਂਗੇ ਦੇਸੀ ਘਿਓ।
ਵਾਪਸ ਇਹੀ ਪ੍ਰੋਸੀਜਰ ਹੈ ਕਿ ਜਦੋਂ ਇਹਨੂੰ ਚੈੱਕ ਕਰਨਾ ਹੈ ਤਾਂ ਆਪਾਂ ਕੌਲੀ ਦੇ ਪਾਣੀ ਦੇ ਵਿੱਚ ਪਾ ਕੇ ਚੈੱਕ ਕਰਨਾ ਹੈ, ਜਦ ਤੱਕ ਕਿ ਇਹ ਕਰੈਕ ਨਾ ਹੋਣ ਲੱਗ ਜਾਵੇ। ਬਹੁਤ ਜ਼ਿਆਦਾ ਕਾਹਲੀ ਨਾ ਕਰਿਓ। ਕਈ ਲੋਕ ਕੀ ਕਹਿੰਦੇ ਆ ਕਿ ਸਾਡਾ ਸੋਗੀ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਉਹ ਸੋਗੀ ਤਾਂ ਹੋ ਜਾਂਦਾ ਹੈ ਕਿਉਂਕਿ ਤੁਸੀਂ ਜ਼ਿਆਦਾ ਜਲਦਬਾਜ਼ੀ ਕਰ ਦਿੰਦੇ ਹੋ। ਜਾਂ ਤਾਂ ਜ਼ਿਆਦਾ ਹੀ ਰਾੜ ਲੈਂਦੇ ਹਾਂ ਆਪਾਂ ਅਤੇ ਜਾਂ ਫਿਰ ਜ਼ਿਆਦਾ ਹੀ ਕੱਚਾ ਕੱਚਾ ਰੱਖ ਲੈਂਦੇ ਹਾਂ। ਆਹ ਵੇਖੋ, ਹੁਣ ਆਪਣਾ ਇੱਕਦਮ ਪਰਫੈਕਟ ਆ। ਹੁਣ ਮੈਂ ਗੈਸ ਦਾ ਫਲੇਮ ਕਰ ਦਾਂਗੀ ਔਫ ਅਤੇ ਫਟਾਫਟ ਮੈਂ ਇਹਦੇ ਵਿੱਚ ਫੁੱਲੇ ਪਾ ਦੂੰਗੀ। ਫੁੱਲੇ ਪਾ ਕੇ ਫਿਰ ਮੈਨੂੰ ਫਟਾਫਟ ਹਿਲਾਉਣਾ ਆ, ਬਿਲਕੁਲ ਵੀ ਵੇਟ ਨਹੀਂ ਕਰਨਾ, ਕਿਉਂਕਿ ਗੁੜ ਜਿਹੜਾ ਆਪਣਾ ਠੰਡ ਦਾ ਮੌਸਮ ਆ ਅਤੇ ਛੇਤੀ ਚਿਪਕ ਜਾਂਦਾ ਆ। ਫਟਾਫਟ ਆਪਾਂ ਇੱਕ ਮੈਂ ਥਾਲੀ ਦੇ ਵਿੱਚ ਪਹਿਲਾਂ ਤੋਂ ਹੀ ਬਟਰ ਲਾ ਕੇ ਰੱਖਿਆ ਹੋਇਆ ਸੀ, ਮੈਂ ਉਹਦੇ ਵਿੱਚ ਹੀ ਇਹਨੂੰ ਟਰਾਂਸਫਰ ਕਰੂੰਗੀ। ਹੁਣ ਹੌਲੀ ਹੌਲੀ ਕਰਕੇ ਤੁਸੀਂ ਸਪੈਚੂਲਾ ਦੇ ਨਾਲ ਇਹਨੂੰ ਪ੍ਰੈਸ ਕਰਦੇ ਜਾਇਓ। ਤੁਸੀਂ ਚਾਹੋ ਤੇ ਲੱਡੂ ਬਣਾਓ, ਭਾਵੇਂ ਗੋਲ ਗੋਲ ਬਣਾਓ, ਭਾਵੇਂ ਇਹਨੂੰ ਕੱਟ ਲਓ, ਪਰ ਮੈਂ ਇਹਨੂੰ ਕੱਟਣਾ ਨਹੀਂ ਹੈਗਾ। ਮੈਂ ਇਹਨੂੰ ਰਫਲੀ ਹੀ, ਮੇਰੇ ਬੱਚਿਆਂ ਨੂੰ ਪਸੰਦ ਆ ਅਤੇ ਮੈਂ ਉੱਦਾਂ ਹੀ ਰੱਖੂੰਗੀ। ਮੈਂ ਇਹਨੂੰ ਥੋੜ੍ਹਾ ਜਿਹਾ ਵਧੀਆ ਬਣਾਉਣ ਵਾਸਤੇ ਇਹਦੇ ਉੱਤੇ ਨਾਰੀਅਲ ਦੀਆਂ ਸਲਾਈਸਿਸ ਕੱਟ ਕੇ ਲਾਈਆਂ ਆ। ਤੁਸੀਂ ਚਾਹੋ ਤੇ ਇਹਦੀ ਜਗ੍ਹਾ 'ਤੇ ਨਾਰੀਅਲ ਦਾ ਬੁਰਾਦਾ ਵੀ ਪਾ ਸਕਦੇ ਹੋ, ਉਹ ਵੀ ਬਹੁਤ ਟੇਸਟੀ ਲੱਗਦਾ ਆ। ਹੁਣ ਇਹਨੂੰ ਆਪਾਂ ਛੱਡ ਦਾਂਗੇ 15 ਤੋਂ 20 ਮਿੰਟ ਵਾਸਤੇ, ਜਦ ਤੱਕ ਕਿ ਇਹ ਬਿਲਕੁਲ ਠੰਡਾ ਨਹੀਂ ਹੋ ਜਾਂਦਾ। ਵਾਪਸ ਤੋਂ ਇਹਨੂੰ ਇੱਕ ਕੱਢਣ ਵਾਸਤੇ ਮੈਂ ਥੱਲੇ ਵਿਛਾਊਂਗੀ ਇੱਕ ਬੇਕਿੰਗ ਪੇਪਰ ਅਤੇ ਉਹਦੇ ਉੱਤੇ ਮੈਂ ਇਹਨੂੰ ਪਲਟੂੰਗੀ। ਵੇਖੋ, ਬੜੇ ਆਰਾਮ ਨਾਲ ਨਿਕਲ ਜਾਂਦਾ ਆ, ਪਰ ਅਗਰ ਤੁਸੀਂ ਥਾਲੀ ਵਿੱਚ ਬਟਰ ਲਾਇਆ ਹੋਏਗਾ ਤੇ ਤਾਂ ਇਹ ਜਲਦੀ ਨਿਕਲੂਗਾ। ਹੁਣ ਵੇਖੋ, ਮੈਂ ਇਹਨੂੰ ਰਫਲੀ ਤੋੜੂੰਗੀ। ਤੁਸੀਂ ਚਾਹੋ ਤਾਂ ਇਹਨੂੰ ਪਹਿਲਾਂ ਤੋਂ ਕੱਟ ਲਾ ਸਕਦੇ ਹੋ, ਪਰ ਮੈਨੂੰ ਕਟਿੰਗ ਵਾਲਾ ਪਸੰਦ ਨਹੀਂ, ਮੈਨੂੰ ਇੱਦਾਂ ਰਫਲੀ ਹੀ ਟੁੱਟਣ ਵਾਲਾ ਪਸੰਦ ਆ। ਹੁਣ ਇਹਨੂੰ ਤੋੜ ਕੇ ਆਪਾਂ ਵੇਖਦੇ ਹਾਂ। ਵੇਖੋ ਤੁਸੀਂ, ਇੱਕਦਮ ਕ੍ਰਿਸਪੀ ਕਰਾਰਾ ਬਣਿਆ ਆ, ਨਾਲੇ ਇੱਕਦਮ ਹੈਲਦੀ ਆ, ਆਪਣੇ ਹੱਥਾਂ ਨਾਲ ਬਣਿਆ ਹੋਇਆ। ਤੁਸੀਂ ਇਸ ਲੋਹੜੀ ਦੇ ਉੱਤੇ ਆਪਣੇ ਬੱਚਿਆਂ ਲਈ ਸਪੈਸ਼ਲੀ ਬਣਾਓ, ਖਾਓ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਮਿਲਾਂਗੀ ਮੈਂ ਤੁਹਾਨੂੰ ਫਿਰ ਤੋਂ ਨਵੀਂ ਤੇ ਇੱਕ ਇੰਟਰਸਟਿੰਗ ਵੀਡੀਓ ਦੇ ਨਾਲ। ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਕ੍ਰਿਸਪੀ ਗੱਚਕ ਆ ਤੇ ਕ੍ਰਿਸਪੀ ਹੀ ਸਾਡਾ ਆਪਣਾ ਮਰੂੰਡਾ ਆ। ਦੋਵੇਂ ਚੀਜ਼ਾਂ ਬਣਾਓ, ਖਾਓ ਤੇ ਹੈਪੀ ਲੋਹੜੀ ਸਾਡੇ ਵੱਲੋਂ। Thank you, thank you so much for watching.